ਆਪ ਦੇ ਵਿਧਾਇਕਾਂ ਨੂੰ ਸਰਕਾਰ ਨੇ ਖੁਸ਼ੀ ਦੇ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਲਗਾਤਾਰ ਆਪਣੇ ਹਲਕਿਆਂ ਦੇ ਵਿੱਚ ਮਨਪਸੰਦੀਦਾ ਅਫਸਰ ਲਗਾਉਣ ਦੀ ਮੰਗ ਕਰ ਰਹੇ ਸੀ ਅਤੇ ਲਗਾਤਾਰ ਇਹਨਾਂ ਵਿਧਾਇਕਾਂ ਦੇ ਵੱਲੋਂ ਇਸ ਦੇ ਲਈ ਜ਼ੋਰ ਵੀ ਪਾਇਆ ਜਾ ਰਿਹਾ ਸੀ, ਪਰ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਇਹਨਾਂ ਵਿਧਾਇਕਾਂ ਨੂੰ ਮਾਨ ਸਰਕਾਰ ਨੇ ਖੁਸ਼ ਕਰ ਦਿੱਤਾ ਹੈ। ਇਹਨਾਂ ਦੇ ਪਸੰਦੀਦਾ ਜੋ ਅਫਸਰ ਨੇ, ਉਹਨਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ, ਬਸ਼ਰਤੇ ਇਹਨਾਂ ਦੇ ਵਿੱਚੋਂ ਕੋਈ ਵੀ ਕਿਸੇ ਤਰੀਕੇ ਦੇ ਨਾਲ ਸ਼ੱਕੀ ਜਾਂ ਫਿਰ ਦਾਗੀ ਨਾ ਹੋਵੇ। ਪੰਜਾਬੀ ਟ੍ਰਿਬਿਊਨ ਦੇ ਵਿੱਚ ਚਰਨਜੀਤ ਭੁੱਲਰ ਦੀ ਖਬਰ ਦੇ ਅਨੁਸਾਰ ਆਮ ਆਦਮੀ ਪਾਰਟੀ ਨੇ ਅੰਦਰੋਂ ਅੰਦਰੀ ਔਖ ਚੱਲ ਰਹੇ ਵਿਧਾਇਕਾਂ ਨੂੰ ਹੁਣ ਖੁਸ਼ ਕਰ ਦਿੱਤਾ ਹੈ। ਸਰਕਾਰੀ ਅਫਸਰਾਂ ਮੁਲਾਜ਼ਮਾਂ ਦੀਆਂ ਬਦਲੀਆਂ 'ਚ ਇਹਨਾਂ ਵਿਧਾਇਕਾਂ ਦੀ ਤੂਤੀ ਬੋਲੀ ਹੈ। ਸਰਕਾਰੀ ਵਿਭਾਗਾਂ 'ਚ ਵਿਧਾਇਕਾਂ ਦੀਆਂ ਸਿਫਾਰਸ਼ਾਂ ਦਾ ਹੜ੍ਹ ਆਇਆ ਹੋਇਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਮੀਟਿੰਗਾਂ 'ਚ ਵਿਧਾਇਕਾਂ ਨੂੰ ਭਰੋਸਾ ਦਿੱਤਾ ਸੀ ਕਿ ਉਹਨਾਂ ਦੀ ਮਰਜ਼ੀ ਅਨੁਸਾਰ ਹਲਕਿਆਂ ਵਿੱਚ ਅਫਸਰਾਂ ਅਤੇ ਮੁਲਾਜ਼ਮਾਂ ਦੀ ਤਾਇਨਾਤੀ ਹੋਵੇਗੀ, ਬਸ਼ਰਤੇ ਸਿਫਾਰਸ਼ ਕੀਤੇ ਅਧਿਕਾਰੀ ਜਾਂ ਮੁਲਾਜ਼ਮ ਦਾ ਕਿਰਦਾਰ ਸ਼ੱਕੀ ਜਾਂ ਦਾਗੀ ਨਾ ਹੋਵੇ। ਪੰਜਾਬ ਪੁਲਿਸ 'ਚ ਜੋ ਦੋ ਸੌ ਦਸ ਦੇ ਕਰੀਬ ਡੀਐਸਪੀ ਬਦਲੇ ਗਏ ਨੇ, ਉਹਨਾਂ 'ਚੋਂ ਬਹੁਤੇ ਹਲਕਿਆਂ 'ਚ ਵਿਧਾਇਕਾਂ ਦੀ ਪਸੰਦ ਦੇ ਪੁਲਿਸ ਅਫਸਰ ਲਾਏ ਗਏ ਨੇ। ਮੁੱਖ ਮੰਤਰੀ ਦਫ਼ਤਰ ਨੇ ਦਾਗੀ ਪੁਲਿਸ ਅਫਸਰਾਂ ਅਤੇ ਮਾਲ ਅਫਸਰਾਂ ਦੀ ਇੱਕ ਸੂਚੀ ਤਿਆਰ ਕੀਤੀ ਹੋਈ ਹੈ। ਜਿਹੜੇ ਵਿਧਾਇਕ ਨੇ ਕਿਸੇ ਸ਼ੱਕੀ ਕਿਰਦਾਰ ਵਾਲੇ ਅਫਸਰ ਦੀ ਸਿਫਾਰਸ਼ ਕੀਤੀ ਹੋਈ ਸੀ, ਉਸ ਵਿਧਾਇਕ ਤੋਂ ਬਦਲਵੀਂ ਸਿਫਾਰਸ਼ ਮੰਗੀ ਗਈ ਹੈ। ਕਈ ਸਬ ਡਿਵੀਜ਼ਨਾਂ ਵਿੱਚ ਐਸਡੀਐਮਜ਼ ਦੀ ਵਿਧਾਇਕਾਂ ਦੀ ਪਸੰਦ ਦੇ ਲਾਏ ਗਏ ਨੇ। ਢਾਈ ਵਰ੍ਹਿਆਂ ਤੋਂ ਇਹ ਵਿਧਾਇਕ ਆਪਣੇ ਪਸੰਦ ਦੇ ਅਫਸਰ ਲਵਾਉਣ ਵਿੱਚ ਪਏ ਹੋਏ ਸਨ, ਪਰ ਉਹ ਅਸਫਲ ਰਹੇ। ਕਈ ਵਿਧਾਇਕ ਦਾਗੀ ਅਫਸਰਾਂ ਦੀ ਤਾਇਨਾਤੀ ਕਰਾਉਣ ਵਿੱਚ ਸਫਲ ਹੋਏ ਨੇ। ਆਗਾਮੀ ਜ਼ਿਮਨੀ ਚੋਣਾਂ ਅਤੇ ਪੰਚਾਇਤ ਚੋਣਾਂ ਤੋਂ ਪਹਿਲਾਂ ਹੁਣ ਰੰਗ ਬਦਲੇ ਨੇ। ਕੈਬਨਿਟ ਵਜ਼ੀਰ ਹੁਣ ਵਿਧਾਇਕਾਂ ਦੀਆਂ ਸਿਫਾਰਸ਼ਾਂ ਨੂੰ ਖੰਭ ਲਾਉਣ ਲੱਗੇ ਨੇ। ਵੇਰਵਿਆਂ ਅਨੁਸਾਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵਿੱਚ ਵੱਡੀ ਗਿਣਤੀ 'ਚ ਤਬਾਦਲੇ ਹੋਏ ਨੇ। ਵਿਧਾਇਕ ਆਪਣੇ ਖਾਸ ਅਫਸਰਾਂ ਨੂੰ ਦੋ ਦੋ ਚਾਰਜ ਦਿਵਾਉਣ 'ਚ ਵੀ ਕਾਮਯਾਬ ਹੋਏ ਨੇ। ਕਈ ਵਿਭਾਗਾਂ 'ਚ ਸ਼ੱਕੀ ਕਿਰਦਾਰ ਵਾਲੇ ਅਫਸਰ ਅਤੇ ਮੁਲਾਜ਼ਮ ਵੀ ਸਫਲ ਹੋ ਗਏ ਨੇ। ਪੰਜਾਬ ਸਰਕਾਰ ਨੇ ਆਮ ਬਦਲੀਆਂ ਦੀ ਤਰੀਕ ਅੱਜ ਇਕੱਤੀ ਅਗਸਤ ਤੱਕ ਵਧਾ ਦਿੱਤੀ ਹੈ। ਪਤਾ ਲੱਗਾ ਕਿ ਵਿਧਾਇਕਾਂ ਨੇ ਪੱਤਰ ਲਿਖ ਕੇ ਆਪਣੇ ਚਹੇਤਿਆਂ ਨੂੰ ਤਾਇਨਾਤ ਕਰਾਇਆ ਹੈ। ਖੇਤੀ ਮਹਿਕਮੇ ਵਿੱਚ ਹਾਲ ਹੀ 'ਚ ਤਿੰਨ ਸੌ ਤੋਂ ਜ਼ਿਆਦਾ ਅਫਸਰਾਂ ਤੇ ਮੁਲਾਜ਼ਮਾਂ ਦੀਆਂ ਬਦਲੀਆਂ ਹੋਈਆਂ ਨੇ ਅਤੇ ਇਹਨਾਂ 'ਚੋਂ ਨੱਬੇ ਫੀਸਦੀ ਬਦਲੀਆਂ ਵਿਧਾਇਕਾਂ ਦੀਆਂ ਸਿਫਾਰਸ਼ਾਂ ਤੇ ਹੋਈਆਂ। ਮਾਲਵਾ ਖਿੱਤੇ ਦਾ ਇੱਕ ਵੱਡੇ ਰੁਤਬੇ ਵਾਲਾ ਆਗੂ ਸਿਫਾਰਸ਼ਾਂ ਕਰਨ ਵਿੱਚ ਨੰਬਰ ਇੱਕ ਹੈ। ਬਿਜਲੀ ਵਿਭਾਗ ਵਿੱਚ ਕਈ ਵਿਧਾਇਕਾਂ ਦੀਆਂ ਬਦਲੀਆਂ ਵਾਸਤੇ ਸਿਫਾਰਸ਼ਾਂ ਦਾ ਹੜ੍ਹ ਆਇਆ ਪਿਆ ਹੈ। ਪਾਵਰਕਾਮ ਨੂੰ ਝੋਨੇ ਦੇ ਸੀਜ਼ਨ ਕਰਕੇ ਕਾਫੀ ਮੁਸ਼ਕਲ ਬਣੀ ਹੋਈ ਹੈ। ਇੱਥੋਂ ਤੱਕ ਕਿ ਜੋ ਹਰਿਆਣਾ ਦੇ ਵਸਨੀਕ ਪਾਵਰਕਾਮ ਵਿੱਚ ਤਾਇਨਾਤ ਨੇ, ਉਹਨਾਂ ਨੂੰ ਹਰਿਆਣਾ ਦੀ ਸਰਹੱਦ ਲਾਗੇ ਤਬਦੀਲ ਕਰਾਉਣ ਵਾਸਤੇ ਆਪ ਵਿਧਾਇਕ ਪੱਬਾਂ ਭਾਰ ਨੇ। ਇੱਕ ਕੈਬਨਿਟ ਮੰਤਰੀ ਖੁਦ ਵੀ ਇਹਨਾਂ ਬਦਲੀਆਂ ਦੀ ਸਿਫਾਰਸ਼ਾਂ ਤੋਂ ਕਾਫੀ ਤੰਗ ਹੈ। ਸਿਹਤ ਵਿਭਾਗ ਵਿੱਚ ਵੱਡੇ ਪੱਧਰ ਤੇ ਤਬਾਦਲੇ ਹੋਏ ਨੇ। ਜਲ ਸਰੋਤ ਵਿਭਾਗ ਅਤੇ ਮਾਈਨਿੰਗ ਵਿਭਾਗ ਵਿੱਚ ਕਰੀਬ ਚਾਰ ਸੌ ਅਫਸਰਾਂ ਅਤੇ ਮੁਲਾਜ਼ਮਾਂ ਦੀਆਂ ਆਮ ਬਦਲੀਆਂ ਹੋਈਆਂ ਨੇ। ਪਤਾ ਲੱਗਾ ਕਿ ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਤਬਾਦਲੇ ਹੋਏ ਨੇ। ਮਾਲ ਵਿਭਾਗ ਵਿੱਚ ਆਉਣ ਵਾਲੇ ਦਿਨਾਂ ਵਿੱਚ ਬਦਲੀਆਂ ਹੋਣੀਆਂ ਹਨ, ਜਿਨ੍ਹਾਂ ਵਾਸਤੇ ਪਹਿਲਾਂ ਹੀ ਵਿਧਾਇਕਾਂ ਨੇ ਸਿਫਾਰਸ਼ਾਂ ਭੇਜੀਆਂ ਹੋਈਆਂ। ਕਈ ਉੱਚ ਅਫਸਰਾਂ ਨੇ ਦੱਸਿਆ ਕਿ ਵਿਧਾਇਕਾਂ ਵੱਲੋਂ ਜਿੰਨੇ ਸਿਫਾਰਸ਼ੀ ਪੱਤਰ ਬਦਲੀਆਂ ਬਾਰੇ ਲਿਖੇ ਗਏ ਨੇ, ਓਨੇ ਕਿਸੇ ਵਿਧਾਇਕ ਨੇ ਲੋਕ ਮਸਲਿਆਂ ਸੰਬੰਧੀ ਨਹੀਂ ਲਿਖੇ।
ਇੱਕ ਅਧਿਕਾਰੀ ਨੇ ਦੱਸਿਆ ਕਿ ਬਹੁਤੇ ਵਿਧਾਇਕ ਤਾਂ ਲੋਕਾਂ ਦੇ ਕੰਮਾਂ ਕਾਰਾਂ ਅਤੇ ਸਾਂਝੇ ਕੰਮਾਂ ਦੀ ਥਾਂ ਤੇ ਬਦਲੀਆਂ ਦੇ ਗੇੜ ਵਿੱਚ ਹੀ ਉਲਝੇ ਹੋਏ ਨੇ। ਕਈ ਵਿਧਾਇਕ ਤਾਂ ਆਪਣੇ ਨਾਪਸੰਦੀ ਵਾਲੇ ਅਧਿਕਾਰੀ ਜਾਂ ਮੁਲਾਜ਼ਮਾਂ ਬਾਰੇ ਇੱਥੋਂ ਤੱਕ ਲਿਖ ਦਿੰਦੇ ਨੇ ਕਿ ਉਸ ਨੂੰ ਉਸ ਹਲਕੇ ਤੋਂ ਇੰਨੀ ਕਿਲੋਮੀਟਰ ਦੂਰ ਬਦਲ ਦਿੱਤਾ ਜਾਵੇ। ਸੋ ਇਹ ਜੋ ਬਦਲੀਆਂ ਬਾਰੇ ਖਬਰ ਸਾਹਮਣੇ ਆਈ ਹੈ, ਇਸ ਦੇ ਵਿੱਚ ਇੰਜ ਦਿਖਾਈ ਦੇ ਰਿਹਾ, ਇੰਜ ਪ੍ਰਤੀਤ ਹੋ ਰਿਹਾ ਕਿ ਵਿਧਾਇਕ ਆਪਣੇ ਚਹੇਤਿਆਂ ਨੂੰ ਬਦਲਾਉਣ ਦੇ ਵਿੱਚ ਸਫਲ ਹੋਏ ਨੇ, ਆਪਣੇ ਕੋਲ ਲਿਆਉਣ ਦੇ ਵਿੱਚ ਸਫਲ ਹੋਏ ਨੇ। ਹੁਣ ਆਉਣ ਵਾਲੇ ਦੋ ਢਾਈ ਸਾਲਾਂ ਦੇ ਵਿੱਚ ਸਰਕਾਰ ਅਤੇ ਵਿਧਾਇਕ ਕਿਸ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਪਸੰਦੀਦਾ ਅਫਸਰ ਅਤੇ ਮੁਲਾਜ਼ਮ ਤਾਂ ਹੁਣ ਤਾਇਨਾਤ ਹੋ ਗਏ ਨੇ, ਇਹ ਆਉਣ ਵਾਲੇ ਦੋ ਢਾਈ ਸਾਲਾਂ ਵਿੱਚ ਪਤਾ ਲੱਗ ਜਾਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਵਿਧਾਇਕਾਂ ਦੇ ਵੱਲੋਂ ਆਪਣੇ ਪਸੰਦੀਦਾ ਚਹੇਤਿਆਂ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤਾਇਨਾਤ ਕਰਵਾਉਣ ਦੇ ਨਾਲ ਸਰਕਾਰ ਚੰਗਾ ਕੰਮ ਕਰ ਸਕੇਗੀ? ਇਸ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।